ਸਾਰਿਆਂ ਤੋਂ ਪਹਿਲਾਂ ਸਾਰਿਆਂ ਦਾ ਇੱਥੇ ਪਹੁੰਚਣ ਤੇ
ਲੱਗਾ।
ਸੇਵਾ ਵਾਸਤੇ, ਮਰੀਜ਼ਾਂ ਦੀ ਸੇਵਾ ਵਾਸਤੇ ਆਪਾਂ ਅੱਜ ਇਹ ਕਾਰਜ ਕਰ ਰਹੇ ਹਾਂ। ਫ੍ਰੀ ਆਯੂਸ਼ ਕੈਂਪ ਆਪਾਂ ਪੰਜਾਬ ਸਰਕਾਰ ਦੀ ਮਦਦ ਦੇ ਨਾਲ ਅੱਜ ਲਾ ਰਹੇ ਹਾਂ, ਜਿਸ ਦੇ ਵਿੱਚ ਬਹੁਤ ਹੀ ਵਧੀਆ ਡਾਕਟਰ ਸਾਹਿਬਾਨ, ਆਪਣੇ ਆਪਣੇ ਫੀਲਡ ਦੇ ਮਾਹਰ ਡਾਕਟਰ ਸਾਹਿਬਾਨ ਸਾਡੇ ਕੋਲੇ ਪਹੁੰਚੇ ਆ ਤੇ ਇਹ ਸਾਰਾ ਪ੍ਰਬੰਧ ਨੈਸ਼ਨਲ ਯੂਥ ਵੈਲਫੇਅਰ ਕਲੱਬ ਵੱਲੋਂ ਕੀਤਾ ਗਿਆ ਹੈ। ਸੋ ਮੈਂ ਸਾਰੀ ਹੀ ਜਿਹੜੀ ਨੈਸ਼ਨਲ ਯੂਥ ਵੈਲਫੇਅਰ ਕਲੱਬ ਦੀ ਟੀਮ ਹੈਗੀ ਆ, ਉਹਨਾਂ ਨੂੰ ਸਭ ਤੋਂ ਪਹਿਲਾਂ ਵਧਾਈ ਦਿੰਦਾ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹ ਮਰੀਜ਼ਾਂ ਦੇ ਵਾਸਤੇ ਏਡੇ ਵੱਡੇ ਵੱਡੇ ਕਦਮ ਆ ਜਿਹੜੇ ਉਹ ਚੁੱਕ ਰਹੀ ਹੈ।
ਤੁਸੀਂ ਬੋਲ ਦਿਓ।
ਮੈਂ ਜਿਵੇਂ ਪਹਿਲਾਂ ਕਿਹਾ ਸੀਗਾ ਕਿ ਸਾਰਿਆਂ ਦੇ ਵਿੱਚ ਉਮਰ ਤੋਂ ਸ਼ਾਇਦ ਛੋਟਾ ਹੋਵਾਂਗਾ, ਜਿੰਨੇ ਵੀ ਇੱਥੇ ਸੇਵਾਦਾਰ ਤੁਹਾਡੇ ਖੜੇ ਹੈਗੇ ਆ ਸੰਸਥਾ ਦੇ, ਪਰ ਮੈਂ ਵੱਡਾ ਤੁਹਾਡੇ ਕੰਮਾਂ ਨੂੰ ਵੇਖ ਵੇਖ ਕੇ ਹੀ ਹੋਇਆ ਹੈਗਾ। ਠੀਕ ਹੈ ਜੀ। ਤੁਹਾਨੂੰ ਧਾਰਮਿਕ, ਸਮਾਜਿਕ ਸਾਰੇ ਤਰ੍ਹਾਂ ਦੀਆਂ ਗਤੀਵਿਧੀਆਂ, ਸੱਭਿਆਚਾਰਕ ਗਤੀਵਿਧੀਆਂ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਹੀ ਸ਼ਾਮਲ ਹੁੰਦੇ ਵੱਖੋ ਵੱਖਰੇ ਸਮੇਂ ਤੇ ਵੇਖਿਆ, ਰਾਜਨੀਤਿਕ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੁੰਦਿਆਂ ਨੂੰ ਵੇਖਿਆ ਤੇ ਤੁਹਾਡਾ ਸਮਾਜ ਪ੍ਰਤੀ ਸਮਰਪਣ ਆ ਜਿਹੜਾ ਉਹ ਸਦਾ ਹੀ ਮੇਰੇ ਵਰਗੇ ਇੱਕ ਛੋਟੇ ਮਨੁੱਖ ਵਾਸਤੇ ਸਦਾ ਹੀ ਉਹ ਚਾਨਣ ਮਨਾਰੇ ਦਾ ਕੰਮ ਕਰਦਾ ਰਿਹਾ ਹੈਗਾ। ਤੇ ਸ਼ਾਇਦ ਤੁਹਾਨੂੰ ਵੇਖ ਕੇ ਹੀ ਕਿਤੇ ਨਾ ਕਿਤੇ ਜਿਹੜੀ ਉਹ ਭਾਵਨਾ ਜਿਹੜੀ ਹੈਗੀ ਆ ਗੁਰੂ ਸਾਹਿਬ ਦੀ ਬਖਸ਼ੀ ਹੋਈ ਜਿਹੜੀ ਗੁਰਸਿੱਖੀ ਦੀ ਦਾਤ ਆ, ਉਹਦੇ ਨਾਲ ਨਾਲ ਉਹ ਪ੍ਰਾਪਤ ਆ ਜਿਹੜੀ ਉਹ ਹੋਈ ਹੈਗੀ ਆ। ਤੋ ਅੱਜ ਮੈਂ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਮਾਣ ਸਤਿਕਾਰ ਦਿੱਤਾ ਹੈ, ਮੈਨੂੰ ਇੱਥੇ ਸ਼ਾਮਲ ਹੋਣ ਦਾ ਸੱਦਾ ਦਿੱਤਾ ਹੈ। ਸੋ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਸੰਬੰਧ ਵਿੱਚ ਕੈਂਪ ਲਗਾਇਆ?
ਅੱਜ ਸਰਦਾਰ ਦਵਿੰਦਰ ਸਿੰਘ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਨੈਸ਼ਨਲ ਯੂਥ ਕਲੱਬ ਵੱਲੋਂ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ ਆਯੂਸ਼ ਕੈਂਪ ਆ ਜਿਹੜਾ ਉਹ ਇੱਥੇ ਲਾਇਆ ਗਿਆ, ਜਿਸ ਵਿੱਚ ਡਾਕਟਰ ਨਵਪ੍ਰੀਤ ਕੌਰ, ਜਿਹੜੇ ਕਿ ਮੁਖੀ ਨੇ ਜ਼ਿਲ੍ਹਾ ਆਯੁਰਵੈਦਿਕ ਅਫਸਰ, ਇੱਥੋਂ ਦੇ ਮੁੱਖ ਆਯੁਰਵੈਦਿਕ ਅਫਸਰ ਨੇ ਫਰੀਦਕੋਟ ਦੇ, ਉਹ ਇੱਥੇ ਪਹੁੰਚੇ ਨੇ ਤੇ ਉਹਨਾਂ ਦੀ ਸਾਰੀ ਟੀਮ ਹੈ ਜਿਹੜੀ ਉਹ ਇੱਥੇ ਪਹੁੰਚੀ ਹੋਈ ਹੈ। ਨਾਲ ਹੀ ਨੈਸ਼ਨਲ ਯੂਥ ਕਲੱਬ ਦੀ ਸਾਰੀ ਟੀਮ, ਪ੍ਰੋਜੈਕਟ ਕੋਆਰਡੀਨੇਟਰ ਨੇ ਜਿਹੜੇ ਸ਼੍ਰੀ ਨਰਾਇਣ ਦਾਸ ਕਾਲੀ ਜੀ, ਉਹ ਸਾਰੇ ਇੱਥੇ ਪਹੁੰਚੇ ਹੋਏ ਨੇ।
ਇਸ ਤਰ੍ਹਾਂ ਦੇ ਕੈਂਪ ਅੱਗੇ ਅੱਗੇ ਲੱਗਣਗੇ?
ਇਹ ਤੁਹਾਨੂੰ ਇਸ ਬਾਰੇ ਜਿਹੜੀ ਜਾਣਕਾਰੀ ਹੈਗੀ ਆ ਉਹ ਬਾਈ ਜੀ, ਵੱਡੇ ਬਾਈ ਜੀ ਸਰਦਾਰ ਦਵਿੰਦਰ ਸਿੰਘ ਹੋਣੀ ਉਹ ਦੱਸਣਗੇ। ਇਹ ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਹੈਗਾ ਕਿ ਜਿਹੜੀਆਂ ਐਲੋਪੈਥੀ ਦੇ ਨਾਲ ਜਿਹੜੀਆਂ ਹੋਰ ਇਲਾਜ ਪ੍ਰਣਾਲੀਆਂ ਨੇ, ਜਿਹੜੀਆਂ ਸਾਡੇ ਅਸਲ ਦੇ ਵਿੱਚ ਸਾਡੇ ਗ੍ਰੰਥਾਂ ਦੇ ਵਿੱਚ ਲਿਖੀਆਂ ਹੋਈਆਂ ਨੇ, ਪੁਰਾਣੇ ਸਮੇਂ ਤੋਂ ਜਿਹੜੀਆਂ ਚੱਲਦੀਆਂ ਆ ਰਹੀਆਂ ਨੇ ਸਾਡੀ ਇਸ ਧਰਤੀ ਦੇ ਉੱਤੇ, ਉਹ ਜਿਵੇਂ ਆਯੁਰਵੇਦ ਹੈ, ਹੋਮਿਓਪੈਥੀ ਹੈ, ਇਹਨਾਂ ਜਿਹੜੀਆਂ ਪ੍ਰਣਾਲੀਆਂ ਨੂੰ ਪੰਜਾਬ ਸਰਕਾਰ ਦੀ ਮਦਦ ਦੇ ਨਾਲ ਇਹ ਅੱਗੇ ਲੈ ਕੇ ਜਾ ਰਹੇ ਆ ਤਾਂ ਕਿ ਮਰੀਜ਼ਾਂ ਨੂੰ ਇਹਨਾਂ ਪ੍ਰਣਾਲੀਆਂ ਦੇ ਰਾਹੀਂ ਵੀ ਉਹਨਾਂ ਦਾ ਇਲਾਜ ਹੈ ਜਿਹੜਾ ਉਹ ਵਧੀਆ ਤਰੀਕੇ ਨਾਲ ਹੋ ਸਕੇ ਔਰ ਲੋਕਾਂ ਦੇ ਵਿੱਚ ਉਹਨਾਂ ਨੂੰ ਲਿਜਾਇਆ ਜਾ ਸਕੇ। ਇਸ ਚੀਜ਼ ਨੂੰ ਮੁੱਖ ਮੰਨਦੇ ਹੋਏ ਤੇ ਮਰੀਜ਼ਾਂ ਦੀ ਸੇਵਾ ਵਾਸਤੇ ਸਾਰੇ ਕਾਰਜ ਜਿਹੜੇ ਕੀਤੇ ਜਾ ਰਹੇ ਆ।
ਇਹ ਪੰਜਾਬ ਸਰਕਾਰ ਵੱਲੋਂ, ਆਯੂਸ਼ ਡਿਪਾਰਟਮੈਂਟ ਵੱਲੋਂ ਸਾਨੂੰ 15 ਕੈਂਪ ਆਏ ਹਰ ਇੱਕ ਡਿਸਟ੍ਰਿਕਟ ਨੂੰ ਪੰਜਾਬ 'ਚ। ਇਹ ਸਾਡਾ 14th camp ਚੱਲ ਰਿਹਾ ਤੇ ਇਹ ਲੋਕਾਂ ਨੂੰ ਆਯੁਰਵੇਦ ਐਂਡ ਹੋਮੋਪੈਥੀ ਤੋਂ ਅਵੇਅਰ ਕਰਾਉਣ ਲਈ ਹੈ। ਪੁਰਾਣੀ ਪੈਥੀ ਹੈ ਇਹ ਦੋਨੋਂ ਹੀ। ਆਯੁਰਵੇਦ ਤੇ ਬਹੁਤ ਹੀ ਪੁਰਾਣੀ ਹੈਗੀ, ਜਦੋਂ ਦੀ ਦੁਨੀਆ ਸਟਾਰਟ ਹੋਈ ਆ ਉਦੋਂ ਦੀ ਹੀ ਚੱਲਦੀ ਆ ਰਹੀ ਹੈ ਨਾਲ।
ਜੇ ਗੱਲ ਕਰੀਏ ਤਾਂ ਡਿਫਰੈਂਸ ਕੀ ਹੈ ਇਹਨਾਂ ਦੇ ਵਿੱਚ, ਕਿੰਨੇ ਕੁ ਇਹਦੇ ਲਾਹੇ ਹੈਗੇ ਆ?
ਕਿੰਨੇ ਕੁ ਲਾਹੇ? ਆਯੁਰਵੇਦ ਪੈਥੀ ਦੇ ਵਿੱਚ ਤਾਂ ਕਿਸੇ ਚੀਜ਼ ਦਾ ਕੋਈ ਸਾਈਡ ਇਫੈਕਟ ਹੀ ਨਹੀਂ। ਹੋਮੋਪੈਥੀ ਐਂਡ ਆਯੁਰਵੇਦ ਦਾ ਕੋਈ ਤੁਹਾਨੂੰ ਸਾਈਡ ਇਫੈਕਟ ਨਹੀਂ ਮਿਲੂਗਾ। ਜਿਹੜੀਆਂ ਤੁਹਾਡੀਆਂ ਪੁਰਾਣੀਆਂ ਬਿਮਾਰੀਆਂ ਸਾਰੀਆਂ ਜੜ੍ਹ ਤੋਂ ਖਤਮ ਹੋਣਗੀਆਂ, ਜਦੋਂ ਕਿ ਜਿਹੜੀਆਂ ਹੋਰ ਅਲਟਰਨੇਟ ਪੈਥੀਜ਼ ਹੈਗੀਆਂ ਉਹਨਾਂ ਦੇ ਨਾਲ ਤੁਹਾਨੂੰ ਟਾਈਮ ਟੂ ਟਾਈਮ ਫਰਕ ਰਹਿੰਦਾ, ਤਾਂ ਪੂਰਾ ਦੀ ਕਿਉਰ ਹੁੰਦੇ ਤੁਸੀਂ।
ਡਾਕਟਰ ਇੱਕ ਜੇ ਗੱਲ ਕਰੀਏ ਤਾਂ ਲੋਕਾਂ ਨੂੰ ਇਸ ਬਾਰੇ ਜਾਗਰੂਕਤਾ ਹੈ ਨਹੀਂ ਆਯੁਰਵੈਦਿਕ ਹੋਮਿਓਪੈਥਿਕ ਕਰਕੇ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਤੇ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਮੈਂ ਤਾਂ ਕਿ ਇਸ ਪੈਥੀ ਨਾਲ ਵੱਧ ਤੋਂ ਵੱਧ ਜੁੜੋ ਔਰ ਲੋਕ ਬਹੁਤ ਜੁੜ ਵੀ ਰਹੇ ਆ। ਓਪੀਡੀ ਸਾਡੀਆਂ ਨਾ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਹੈਵੀ ਹੋ ਗਈਆਂ। ਸਾਡੇ 70 70 80 80 ਪੇਸ਼ੈਂਟ ਹਰ ਡਾਕਟਰ ਕੋਲ ਆ ਰਹੇ ਆ। ਮੈਡੀਸਨ ਬਹੁਤ ਅੱਛੀਆਂ ਆ ਰਹੀਆਂ, ਪੰਜਾਬ ਸਰਕਾਰ ਸਾਨੂੰ ਮੁਹੱਈਆ ਕਰਾ ਰਹੀ ਬੜੀਆਂ ਅੱਛੀਆਂ ਮੈਡੀਸਨ।
ਜੇ ਗੱਲ ਕਰੀਏ ਕਿਹੜੀ ਕਿਹੜੀ ਬਿਮਾਰੀ ਦਾ ਇਲਾਜ ਹੁੰਦਾ?
ਸਭ ਬਿਮਾਰੀਆਂ ਦੇ ਇਲਾਜ, ਕੋਈ ਬਿਮਾਰੀ ਹੈ ਹੀ ਨਹੀਂ ਇੱਦਾਂ ਦੀ ਜਿਹਦਾ ਆਯੁਰਵੇਦ ਵਿੱਚ ਟ੍ਰੀਟਮੈਂਟ ਨਾ ਹੋਵੇ। ਈਵਨ ਕਿ ਜਿਹੜੀਆਂ ਸਰਜਰੀਆਂ ਤੋਂ ਵੀ ਬਚਾ ਦਿੰਦੀ ਹੈ ਕਈ।